ਜ਼ਿਲ੍ਹਾ ਫਾਜ਼ਿਲਕਾ, ਹਲਕਾ ਜਲਾਲਾਬਾਦ ਦਾ ਪਿੰਡ ਖੁੜੰਜ ਕਾਨਿਆਵਾਲੀ ਵਿਖੇ ਨੈਸ਼ਨਲਿਸਟ ਜਸਟਿਸ ਪਾਰਟੀ ਦੀ ਹੋਈ ਇੱਕ ਮੀਟਿੰਗ। ਇਸ ਮੀਟਿੰਗ ਵਿੱਚ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜਪੁਰ ਇੰਚਾਰਜ ਵੀ ਪਹੁੰਚੇ ਤੇ ਮਜ਼ਦੂਰਾਂ ਦੀਆਂ ਮੁਸ਼ਕਲਾਂ ਸੁਣੀਆਂ। ਮਜ਼ਦੂਰਾਂ ਨੇ ਕਿਹਾ ਕਿ ਲੰਮੇ ਸਮੇਂ ਤੋਂ ਸਾਡਾ ਨਰੇਗਾ ਦਾ ਕੰਮ ਸਹੀ ਢੰਗ ਨਾਲ ਨਹੀਂ ਚੱਲਦਾ ਅਤੇ ਕੱਟੇ ਗਏ ਕਾਰਡ ਬਹਾਲ ਨਹੀਂ ਕੀਤੇ ਗਏ। ਕਈ ਵਾਰ ਗ੍ਰਾਂਟਾਂ ਦੇ ਫਾਰਮ ਭਰੇ ਪਰ ਗ੍ਰਾਂਟ ਨਹੀਂ ਮਿਲੀ।
ਮੇਰੇ ਪਰਮ ਸਤਿਕਾਰਯੋਗ ਮੇਰੇ ਮਜ਼ਦੂਰ ਸਾਥੀਓ, ਭੈਣੋ ਤੇ ਭਰਾਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਬਲਵੰਤ ਸੰਮੇਵਾਲੀ, ਮੈਂ ਰਾਸ਼ਟਰੀ ਸਕੱਤਰ ਲੋਕ ਸਭਾ ਹਲਕਾ ਫਿਰੋਜਪੁਰ ਇੰਚਾਰਜ ਏ। ਮੇਰੀ ਪਾਰਟੀ ਨੈਸ਼ਨਲਿਸਟ ਜਸਟਿਸ ਪਾਰਟੀ ਏ। ਸਾਡੀ ਪਾਰਟੀ ਜਿਹੜੀ ਏ ਸਾਰੇ ਮਜ਼ਦੂਰਾਂ ਦੇ ਕੰਮ ਕਰਦੀ, ਜਿਵੇਂ ਭੱਠੇ ਤੇ, ਨਰੇਗਾ ਤੇ, ਖੇਤੀਬਾੜੀ 'ਚ ਜਿਹੜੇ ਮਜ਼ਦੂਰ ਕੰਮ ਕਰਦੇ ਜਾਂ ਫੈਕਟਰੀਆਂ ਤੇ ਕੰਮ ਕਰਦੇ, ਉਹਨਾਂ ਪ੍ਰਤੀ ਲੜਦੀ ਏ। ਜਿਵੇਂ ਮੈਨੂੰ ਸੁਣਨ 'ਚ ਮਿਲਿਆ ਵੀ ਜਿਹੜੇ ਲੰਮੇ ਸਮੇਂ ਤੋਂ ਇੱਥੇ ਜਿਹੜੇ ਅ, ਨਰੇਗਾ ਦਾ ਕੰਮ ਬਹੁਤ ਘੱਟ ਚੱਲਿਆ ਹੈ ਅਤੇ ਜਿਵੇਂ ਮਕਾਨਾਂ ਦੀਆਂ ਗ- ਗ੍ਰਾਂਟਾਂ ਨਹੀਂ ਮਿਲੀਆਂ, ਫਲੱਸ਼ਾਂ ਨਹੀਂ ਮਿਲੀਆਂ, ਜਿਹੜੇ ਹੋਰ ਸਰਕਾਰ ਵੱਲੋਂ ਸਹੂਲਤਾਂ ਆ ਰਹੀਆਂ ਉਹ ਸਹੀ ਢੰਗ ਨਾਲ ਨਹੀਂ ਮਿਲੀਆਂ। ਮੈਂ ਤੇ ਮੇਰੀ ਪਾਰਟੀ ਮੇਰੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਿਉਂਕਿ ਮੈਂ ਜਿੰਨਾ ਵੀ ਇਹ ਡਾਟਾ ਹੈਗਾ ਸਾਰੇ ਮੁਲਾਜ਼ਮਾਂ ਤੱਕ ਮੈਂ ਪਹੁੰਚ ਕਰੂੰਗਾ। ਪਹੁੰਚ ਕਰਕੇ ਜਿਹੜੇ ਜਿਹੜੇ ਜਿਵੇਂ ਫਲੱਸ਼ਾਂ ਰੁਕੀਆਂ ਪਈਆਂ, ਜਿਵੇਂ ਤੁਸੀਂ ਕਿਹਾ ਵੀ ਕਈ ਵਾਰ ਅਸੀਂ ਫਾਰਮ ਭਰੇ ਪਰ ਸਾਨੂੰ ਕਿਸੇ ਨੇ ਨਿਆਂ ਨਹੀਂ ਦਿੱਤਾ, ਜਾਂ ਤੁਹਾਡੇ ਕੋਲ ਜਿਹੜੇ ਫਲੱਸ਼ਾਂ ਦੇ ਪੈਸੇ ਪਾਉਣ ਦੇ ਪ- ਪ੍ਰਤੀ ਜਾਂ ਮੰਨ ਲਓ ਮਕਾਨ ਦੇ ਗ੍ਰਾਂਟ ਪ੍ਰਤੀ ਵੀ ਜਿਹੜੇ ਤੁਹਾਡੇ ਕੋਲ ਪੈਸੇ ਮੰਗਦਾ ਕਿਉਂ ਮੰਗ ਰਿਹਾ ਹੈ, ਉਹਦੇ ਸੰਬੰਧ 'ਚ ਜਿਹੜਾ ਤੁਹਾਡਾ ਅਧਿਕਾਰ ਬਣਦਾ ਉਹ ਤੁਹਾਨੂੰ ਦਵਾਉਂਗਾ। ਜਿਵੇਂ ਨਰੇਗਾ ਦਾ ਕੰਮ ਹੈ, ਤੁਸੀਂ ਕਿਹਾ ਵੀ ਸਾਡਾ ਪਿੱਛੇ ਇਕੱਤੀ ਮਾਰਚ ਚੱਲੀ, ਮੈਨੂੰ ਲੱਗਦਾ ਸੌ ਦਿਨ ਤੁਹਾਡਾ ਪੂਰਾ ਨਹੀਂ ਕਰਾ ਕੇ ਦਿੱਤਾ ਗਿਆ। ਉਹ ਅਗਲਾ ਜਿਹੜਾ ਹੁਣ ਚੌਵੀ ਹੈ, ਜਿਵੇਂ ਚੋਣ ਜਾਬਤਾ ਲੱਗਾ ਹੈ, ਚੋਣ ਜਾਬਤੇ ਤੋਂ ਬਾਅਦ ਆਪਾਂ ਜਿਵੇਂ ਇੱਕ ਵੱਡੇ ਪੱਧਰ ਤੇ ਜਿੰਨੇ ਤੁਹਾਡੇ ਜੌਬ ਕਾਰਡਾਂ ਦੇ, ਜਿਵੇਂ ਮੰਨ ਲਓ ਕਿਸੇ ਦਾ ਜੌਬ ਕਾਰਡ ਸਹੀ ਨਹੀਂ ਬਣਿਆ ਜਾਂ ਖਾਤੇ 'ਚ ਮਿਸਟੇਕ ਹੈ, ਜਿਵੇਂ ਹੁਣ ਤੁਸੀਂ ਦੱਸਿਆ ਵੀ ਜੇ ਅਸੀਂ ਕੰਮ ਕਰ ਲੈਂਦੇ ਸਾਡੇ ਪੈਸੇ ਨਹੀਂ ਆਉਂਦੇ, ਜੇ ਕੰਮ ਮਿਲਦਾ ਤੇ ਪੈਸੇ ਨਹੀਂ ਪੈਂਦੇ, ਜਾਂ ਛੇ ਛੇ ਦਿਨਾਂ ਦੇ ਕੰਮ ਚੱਲੀ ਜਾਂਦਾ ਹੈ। ਮੈਂ ਤੁਹਾਡੇ ਤੁਹਾਡੇ ਨਾਲ ਆਪਦੇ ਵੱਲੋਂ ਤੇ ਮੇਰੀ ਪਾਰਟੀ ਵੱਲੋਂ ਤੁਹਾਨੂੰ ਇੱਕ ਬਹੁਤ ਵੱਡਾ ਵਿਸ਼ਵਾਸ ਦੇਵਾਂਗਾ, ਕਿਉਂਕਿ ਜਿੰਨਾ ਤੁਹਾਡਾ ਨਰੇਗਾ ਦਾ ਕੰਮ ਹੈ ਜਾਂ ਹੋਰ ਗਰੀਬ ਪਰਿਵਾਰਾਂ ਦੀ ਜਿਹੜੀਆਂ ਮੁਸ਼ਕਲਾਂ ਹੈ, ਮੈਂ ਤੁਹਾਡੀਆਂ ਜਲਦ ਤੋਂ ਜਲਦ ਹੱਲ ਕਰਕੇ ਦਊਂਗਾ।
ਸ਼ਾਬਾਸ਼ ਏ ਪੁੱਤ ਤੇਰੇ, ਜੀਂਦਾ ਰਹੋ। ਅਜੇ ਤੱਕ ਤੇ ਕਿਸੇ ਨੇ ਨਹੀਂ ਕੁਛ ਵੀ ਕੀਤਾ ਅਜੇ ਤੱਕ ਤੇ। ਸ਼ਾਬਾਸ਼ ਏ ਪੁੱਤ ਤੇਰੇ ਹੀ। ਆ ਵੇਖ ਲੈ ਹੁਣ ਤੂੰ ਫਲੱਸ਼ ਭਰਾ ਕੇ।
ਹੁਣ ਤੁਸੀਂ ਜਿਹੜੇ ਤੁਸੀਂ ਜਿਹੜੇ ਫਾਰਮ ਭਰੇ ਸੀ ਫਲੱਸ਼ਾਂ ਦੇ, ਮੰਨ ਲਓ ਕਿੰਨੇ ਕੁ ਘਰਾਂ ਦੇ ਇੱਥੇ ਫਾਰਮ ਭਰੇ ਗਏ ਸੀ ਜਾਂ ਕਿਹੜੇ ਸੰਨ 'ਚ ਭਰੇ ਸੀ ਆਪਾਂ?
ਵਾਧੂ ਭਰੇ ਆ, ਮੈਨੂੰ ਲੱਗਦਾ ਮਿਹਨਤ ਲੱਗਦਾ ਪੰਜ ਛੇ ਸਾਲ ਹੋ ਗਏ ਇਹ ਗੱਲ।
ਹੁਣ ਪਿਛਲੇ 'ਚ ਭਰੇ ਆ?
ਗੋਲਡੀ ਗੋਲਡੀ ਬਣਨ ਤੋਂ ਪਹਿਲੋਂ ਦੇ ਭਰੇ ਆ।
ਸਕੂਲੇ ਵੀ ਜਦੋਂ ਆਪਾਂ ਭਰੇ ਨੇ।
ਹਾਂ, ਉਹਦੇ ਤੋਂ ਪਹਿਲੋਂ ਦੇ ਭਰੇ ਆ। ਮੇਰੀ ਤੇ ਹੁਣ ਸਿੱਧੀ ਗੱਲ ਸੁਣ ਲੈ ਪੁੱਤ, ਉਹ ਸੈਕਟਰੀ ਜਿਹੜਾ ਉਹ ਇੱਥੇ ਹੈਗਾ ਕਿਸੇ ਦਾ ਰਿਸ਼ਤੇਦਾਰ, ਕਿ ਮੈਂ ਦਾਣੇ ਵੇਚ ਕੇ ਉਹਨੂੰ ਦੋ ਸੌ ਰੁਪਈਆ ਦਿੱਤਾ ਸੀ।
ਕਾਹਦਾ ਦੋ ਸੌ ਰੁਪਏ ਦਿੱਤਾ ਸੀ?
ਉਹ ਫਿਰ ਭਰਾਵਾ ਜਿਹੜੇ ਫਾਰਮ।
ਉਹ ਮੰਗਦਾ ਸੀ ਮੇਰੇ।